ਮੈਂ ਕਰਦੇ ਕੋਸ਼ਿਸ਼ ਕਰਿਆ ਕਿ ਇਸ ਦਾ ਕੰਪਰੈਂਸ ਚ ਆਇਆ ਹੈਗੇ ਆ ਅੱਜ ਦੀ ਪੱਛ ਕੌਂਫਰੈਂਸ ਹੈ ਮੁੱਖ ਰੂਪ ਵਿੱਚ ਜੋ ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਜੋ ਗੁੰਡਾਗਰਦੀ ਜੋ ਟੱਕਾ ਜੋ ਬਦਮਾਸ਼ੀ ਨਾ ਕਹਿ ਸਕਦਾ ਆਮ ਆਦਮੀ ਪਾਰਟੀ ਨੇ ਇਹਾਂ ਚੀਤੀ ਹੈਗੀ ਹੈ ਔਰ ਜਿਸ ਤਰ੍ਹਾਂ ਲੰਮੀ ਕਰਿਆ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਕਾਇਰ ਪਿਆਰ ਕੀਤੇ ਸੀਗੇ ਚਾਹਵਾਨ ਲਵੰਦੇ ਚਾਹਵਾਨ ਦੋਸਤਾਂ ਨੇ ਸਰਪੰਚਾਂ ਨੇ ਪੰਚਾਂ ਨੇ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਦੇ ਉਹਨਾਂ ਨਾਲ ਵਰਤਾਓ ਕੀਤਾ ਗਿਆ ਜਿਸ ਤਰ੍ਹਾਂ ਉਹਦੇ ਕਾਗਜ਼ ਟੱਕੇ ਨਾਲ ਪਾੜੇ ਗਏ ਔਰ ਉਹ ਫਾਈਲਾਂ ਪਾੜੀਆਂ ਗਈਆਂ ਔਰ ਫਾਈਲ ਫਾਈਲਾਂ ਲੈਣ ਤੋਂ ਇਨਕਾਰ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਮੈਂਬਰ ਸੀਗੇ ਜਿਹੜੇ ਉਹਨਾਂ ਵੱਲੋਂ ਚੋਣ ਲੜਦੇ ਸੀਗੇ ਉਹਨਾਂ ਦੇ ਚੋਰ ਤੋੜ ਦਵਾਜੇ ਰਹੀਂ ਉਹਨਾਂ ਦੇ ਫਾਈਲਾਂ ਸੈਟ ਕੀਤੀਆਂ ਗਈਆਂ ਇਹ ਸਾਰੇ ਪਟਿਆਲਾ ਹਲਕੇ ਵਿੱਚ ਇਹ ਆਮ ਵਰਤਾਰਾ ਰਿਹਾ ਹੈਗਾ ਹੈ ਮੈਂ ਖੁਦ ਕੱਲ ਤੇ ਜਲਾਲਪੁਰ ਸਾਹਿਬ ਤੇ ਆਪਣਾ ਹਰੀਮਾਨ ਸਾਹਿਬ ਤੇ ਅਸੀਂ ਅਲੱਗ-ਅਲੱਗ ਥਾਂਾਂ ਤੇ ਅਸੀਂ ਆਪ ਗਏ ਹੈਗੇ ਆਂ ਪਰ ਇਹ ਗੁੰਡਾਗਰਦੀ ਦਾ ਨੰਗਾ ਨਾਚ ਅਸੀਂ ਆਪਣੇ ਅੱਖੀ ਦੇਖਿਆ ਹੈਗਾ ਦੇਖੋ ਸਰਕਾਰਾਂ ਬੰਦੀਆਂ ਆਂ ਜਾਂ ਜੰਮਦਿੱਤਾਂ ਬੀਰਨੀਆਂ ਐ ਐਮ ਐਲ اے ਚੁਣੇ ਜਾਂਦੇ ਐ ਐਮ ਐਲ اے ਨਹੀਂ ਚੁਣੇ ਜਾਂਦੇ ਹੈਗੇ ਆ ਆਪ ਡੀ ਸੀ ਐਸ ਐਸ ਵੀ ਆਂਦੇ ਰਹਿੰਦੇ ਆ ਜਾਂਦੇ ਰਹਿੰਦੇ ਹੈਗੇ ਆ ਜਮਹੂਰੀਅਤ ਵਿੱਚ ਇਹ ਆਂ ਜਾਂਦਾ ਹਮਲ ਬਣਿਆ ਰਹਿੰਦਾ ਹੈਗਾ ਪਰ ਜਿਹੜਾ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ ਜਦੋਂ ਇਲੈਕਸ਼ਨ ਦਾ ਅਮਲ ਆ ਗਿਆ ਹੈ ਉਸੇ ਹੀ ਢੰਗ ਨਾਲ ਨਿਰਪੱਖ ਢੰਗ ਨਾਲ ਦੇ ਪ੍ਰਚਾਰੇ ਇਹ ਸਰਕਾਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨਾਂ ਦੇ ਜੋ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੇ ਜੋ ਸਥਾਨਕ ਅਧਿਕਾਰੀ ਹੈਗੇ ਆ ਖਾਸ ਤੌਰ ਤੇ ਜ਼ਿਲ੍ਹੇ ਦੇ ਪੁਲਸ ਮੁਖੀ ਤੇ ਜ਼ਿਲ੍ਹੇ ਦੇ ਪ੍ਰਸ਼ਾਸਨ ਮੁਖੀ ਐਸਐਸਪੀ ਤੇ ਡੀਸੀ ਤੇ ਨਾਲ ਖਲਾ ਜਿੰਨਾ ਵੀ نیچے ਅਮਲਾ ਫੈਲਾ ਹੈਗਾ ਹੈ ਜੋ ਜੂਨੀਅਰ ਬਿਊਰੋਕ੍ਰੇਸੀ ਹੈ ਉਹਦਾ ਹੱਲ ਮੰਦਾ ਹੈਗਾ ਕਿ ਹਰ ਇੱਕ ਆrti ਵਾਸਤੇ ਲੈਵਲ ਪਲੇਇੰਗ ਗੇਲਡ ਬਰਾਬਰ ਦੀ ਜਿਹੜੀ ਜਗਾ ਹੈਗੀ ਹੈ ਤਰੂਣ ਪ੍ਰਕਿਰਿਆ ਦਾਨ ਕੋ ਮਿਲੇ ਬਰਾਬਰ ਦਾ ਨਾ ਕੋ ਅਧਿਕਾਰ ਮੈ ਔਰ ਉਹ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਕੋਰਤੀ ਬੈਸ ਤੋਂ ਬਿਨਾ ਕਿਸੇ ਤਜਾਜ਼ਤ ਪੱਕ ਪਾਸ ਤੋਂ ਉਸ ਇਸ ਇਸ ਅਮਲ ਵਿੱਚ ਲਿਸਾ ਲੈ ਸਕਣ। ਤੋ ਜੋ ਇਹਨਾ ਚੋਣਾਂ ਦੌਰਾਨ ਹੋਇਆ ਹੈਗਾ ਮੇਰਾ ਨਿਖਾਲ ਮੈਂ ਆਪਣੇ ਜ਼ਿੰਦਗੀ ਵਿੱਚ ਤੇ ਭਾਰ ਦੇ ਜੀ ਚੋਣ ਕਰਿਆ ਦੇ ਇਤਿਹਾਸ ਵਿੱਚ ਇਹ ਜਾਂ ਟੱਕਾ ਇਹ ਜੀ ਗੁੰਡਾਗਰਦੀ ਇਹ ਦੀ ਬੁਝਾਗਰਦੀ ਮੈਂ ਕਹਿ ਸਕਦਾ ਮੈਂ ਤੇ ਕਦੇ ਦੇਖੀ ਹੋਵੇ ਕੱਲ ਮੈਂ ਸਵਾ ਹਲਕੇ ਦੇ ਬੀਰੂ ਦੇ ਦਫਤਰ ਗਿਆ ਤਾਂ ਜੋ ਮੰਦਰ ਵੜਿਆ ਤਾਂ 10 15 ਬੰਦੇ ਜਿਹੜੇ ਕਿ ਕੈਂਡੀਡੇਟ ਨਹੀਂ ਸਿਗੇ ਬਾਹਰੋਂ ਬੰਦੇ ਸਿਗੇ ਜਿਹੜਾ ਕੋ ਚਾਰੀ ਡੱਬਾ ਵਿੱਚ ਪਾਏ ਹੋਏ ਸਿਗੇ ਉਹ ਜਿਹੜੇ ਸਾਡੇ ਕੈਂਡੀਡੇਟ ਸਿਗੇ ਕਾਂਗਰਸ ਦੇ ਉਹਨਾਂ ਕੋਲ ਤਾਂ ਪੇਪਰ ਫੜ ਕੇ ਉਹੀ ਤਾਂ ਪਾਲ ਰਹੇ ਸਿਗੇ ਉਹ ਬਾਹਰ ਕਾਗਜ ਅੱਜ ਆਪ ਜਿਵੇਂ ਤੇ ਖਿਲਰੇ ਦੇਖਿਆ ਗਿਆ ਸੋ ਇੰਨੀ ਨੰਗੀ ਚਿੱਤੀ ਜੋ ਬਲਮਾਸ਼ੀ ਹੈਗੀ ਹੈ ਉਹ ਇਸ ਪਾਰਟੀ ਨੇ ਆਵਾ ਦੀ ਪਾਰਟੀ ਨੇ ਕੀਤੀ ਹੈਗੀ ਹੈ ਤੇ ਮੈਨੂੰ ਕਹਿੰਦੇ ਕੋਈ ਕਿ ਨਹੀਂ ਹੈਗੀ ਹੈ ਕਿ ਪ੍ਰਸ਼ਾਸਨ ਨੇ ਸਫਿੱਦੇ ਰੂਪ ਵਿੱਚ ਉਹਨਾਂ ਸਾਧਤਾਵਾਦੀ ਪਾਰਟੀ ਦਾ ਔਰ ਆਪਣਾ ਜੋ ਨਿਰਪੱਖ ਚੋਣ ਕਰਾਉਣ ਦਾ ਅਮਲ ਹੈਗਾ ਉਹਦੇ ਚੋਂ ਦੀ ਉਲੰਘਣਾ ਕੀਤੀ ਹੈ ਜਿਸ ਦੀ ਅਸੀਂ ਪੰਜਾਬ ਦੇ ਚੋਣ ਕਮਿਸ਼ਨ ਨੂੰ ਔਰ ਇੰਡੀਆ ਦੇ ਚੋਣ ਕਮਿਸ਼ਨ ਨੂੰ ਅੱਜ ਰਿਕਵੈਸਟ ਕੀਤੀ ਹੈ ਕਿ ਇਹ ਵੀ ਨਿਰਪੱਖ ਜਾਂਚ ਕਰਾਈ ਜਾਵੇ ਔਰ ਇਹਨਾਂ ਦੋਸ਼ੀਆਂ ਨੂੰ ਚਾਹੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਚਾਹੇ ਉਹ ਇਸ ਸਾਹੀ ਕਾਰਕਮ ਨੇ ਜਿਵੇਂ ਲੋਕਲ ਮੰਨ ਲੈ ਸਿੰਧੀ ਰਹਵੰਦਾ ਜੀ ਕਰਕੇ ਤੇ ਕਿਹੜਾ ਤਰ੍ਹਾਂ ਸੰਮਤੀ ਕਰਵਾ ਰਹੇ ਨੇ ਗੋਦੀਆਂ ਨੂੰ ਖਾਇਲਾ ਪ੍ਰਵਾਕੇ ਆਪਣਾ ਇੱਕੋ ਕੈਂਡੀਡੇਟ ਦਾ ਪਿੰਡਾ ਰੱਖ ਲਏ ਨੇ ਸਨੌਰ ਤਾਂ ਹਾਦੀ ਹੋ ਗਈ ਕਿ 100 ਤੋਂ 100 ਪਿੰਡਾਂ ਦੇ ਜਿਹੜੇ ਕਾਰਗੇ ਫਾਇਸ ਤੋਂ ਦਿੱਤੇ ਗਏ ਤੇ ਬਾਕੀ ਵੀ ਤੇ ਕਿਹੜਾ ਜਿਹੜੀਆਂ ਐਮਐਲਏ ਘਰ ਬਲਾ ਬਲਾ ਕੇ ਕੌਫੀ ਮਦਦ ਨਾਲ ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਵੇਰੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਡਰਾਤ ਮੁਕਾਵੀ ਰਹੇ ਨੇ ਉਹਨਾਂ ਨੂੰ ਦਬਕੇ ਲਾ ਰਹੇ ਨੇ ਔਰ ਉਹ ਕੋਈ ਬਾਪਸ ਕਿਆਂ ਲਈ ਦਬਾ ਪਾ ਰਹੇ ਨੇ ਸੋ ਇਸ ਪ੍ਰਕਿਰਿਆ ਵਿੱਚ ਜੋ ਇਹ ਬਦਮਾਸ਼ੀ ਹੋਈ ਲੱਗੀ ਹੈ ਜੋ ਇਹ ਧੱਕਾ ਹੋਇਆ ਹੈਗਾ ਉਹ ਮੈਂ ਸਮਝਦਾ ਕਿ ਸਰਕਾਰ ਨੂੰ ਉਸਾਈ ਤਾਨਾ ਕਰਦਿਆਂ ਕਿ ਅੱਗੇ ਵਾਸਤੇ ਜਿਹੜੇ ਹੁਣ ਇਕਤਾ ਨੂੰ ਸਾਨੂੰ ਦੁਆਰਾ ਇਹ ਅਮ ਨੋ ਦੁਆਰਾ ਇੱਕ ਦਿਨ ਦਿੱਤਾ ਜਾਵੇ ਪਰ ਜਿਹੜਾ ਤੱਕ ਬਾਤ ਦਾ ਅਮਲ ਪੂਰਾ ਕੀਤਾ ਜਾਵੇ ਤਾਂ ਕਿ ਹਰ ਪੰਚਾਇਤ ਵਿੱਚ ਜਿਹੜੇ ਨਮਾਇੰਦੇ ਚੁਣਦਾ ਅਮਲ ਹੈਗਾ ਉਹ ਜਿਹੜੀ ਜਮਹੂਰੀ 당 ਨਾਲ ਉਹ ਨਿਪਰੇ ਚੜ ਸਕੇ ਜਿਹੜਾ ਹੁਣ ਕਾ ਇਹ ਰੱਦ ਕਰਨ ਵਾਸਤੇ ਵੀ ਰਗਬਾਤ ਆਇਆ ਜਾ ਰਿਹਾ ਜਿਹੜੀ ਅਤਰਾਜ ਲਾਇਆ ਜਾ ਰਿਹਾ ਇਹ ਨਿਗਹਿਗ ਐਮਐਲਏ ਦੇ ਕੈਂਡੀ ਉਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹ ਵੀ ਅਮਲ ਬੰਦ ਹੋਣਾ ਚਾਹੀਦਾ ਹੈ ਤਾਂ ਜੋ ਤੇਰੇ ਚੋਣਾਂ ਸਰਪੰਚਾਇਤ ਚੋਣਾਂ ਹੈ ਜੀਆਂ ਨਿਰਪੱਖ ਤੰਗ ਨਾ ਹੋ ਸਕਣ ਕਿਉਂਕਿ ਸਾਡੇ ਮੰਨਣ ਮੁਤਾਬਕ ਪੰਚਾਇਤ ਜਮਹੂਰੀਅਤ ਦੀ ਮੂਲੀ ਕਾਇਦੇ ਹੈ ਜੇ ਮੂਲੀ ਕਾਇਦੇ ਚੋਣਾਂ ਵੀ ਥੀ ਇਸ ਪੱਧਰ ਦੀ ਗਲਬੜ ਹੁੰਦੀ ਹੈ ਤਾਂ ਇਹ ਸ਼ੈਮਾਰੀ ਗੱਲ ਹੈਗੀ ਹੈ ਜਮਹੂਰੀਅਤ ਵਾਸਤੇ ਵੀ ਔਰ ਸਰਕਾਰ ਵਾਸਤੇ ਵੀ ਔਰ ਇਲੈਕਸ਼ਨ ਕਮਿਸ਼ਨ ਜੇ ਜੇ ਕਾਲ ਕੁੰਨੇ ਬਹੁਤ વાਸਤੇ ਹੀ ਸ਼ਰਮ ਵਾਲੀ ਗੱਲ ਲੱਗੀ ਹੈ ਜਿਹੜਾ ਅਸੀਂ ਸਾਰੇ ਵਿਰੋਧ ਕਰਨ ਵਾਸਤੇ ਮੈਂ ਡਾਕਟਰ ਤਰਦੀਲ ਗਾਂਧੀ ਮੈਂਬਰ ਪਾਰਲੀਮੈਂਟ ਮੇਰੇ ਨਾਲ ਰਿੰਦਰ ਪਾਲ ਸਿੰਘ ਜੀ ਹੈਰੀਮਰ ਮੇਰੇ ਨਾਲ ਮਦਨ لال ਬਿਲਾਲਪੁਰ ਜੀ ਸਾਬਕਾ ਐਮਐਲਏ ਮੇਰੇ ਨਾਲ ਸਾਡੇ ਸੂਬੇ ਦੇ ਪ੍ਰਧਾਨ ਜਿਹੜੇ ਜਿਹੜੇ ਦੇ ਪ੍ਰਧਾਨ ਮੰਤ ਖਨੋੜਾ ਜੀ ਤੇ ਸਾਡੇ ਮੇਰੇ ਨਾਲ ਪੜਾਏ ਦੇ ਜਿਹੜੇ ਸਾਡੇ ਲੀਦਰ ਸਾਹਿਬਾਨ ਨੇ ਉਥੇ ਸਾਰੇ ਹਾਜ਼ਰ ਹੋਏ ਆਂ ਔਰ ਅਸੀਂ ਆਪਣਾ ਪ੍ਰੋਟੈਸਟ ਜਦ ਦਰਦ ਪ੍ਰਾਣ ਵਾਸਤੇ ਤੁਹਾਡੇ ਤਾਈਂ ਪਹੁੰਚ ਕੀਤੀ ਹੈ ਮੈਨੂੰ ਪਤਾ ਹੈ ਕਿ ਮੀਡੀਆ ਕਿੱਡਾ ਵੱਡਾ ਰੋਲ ਹੈਗਾ ਜਮੂਰੀ ਸਸਾਵਾਂ ਨੂੰ ਜਿੰਦਾ ਰੱਖਣ ਵਾਸਤੇ ਉਹਨਾਂ ਦੇ ਜਮੂਰੀ ਅਮਲ ਨੂੰ ਬਰਕਰਾਰ ਰੱਖਣ ਵਾਸਤੇ ਮੈਨੂੰ ਮੀਰਾ ਕਿ ਤੁਸੀਂ ਇਸ ਕੇਸ ਨੂੰ ਇੱਕ ਟੈਸਟ ਕੇਸ ਵਜੋਂ ਲੈ ਕੇ ਜਮੂਰੀਅਤ ਨੂੰ ਖਤਰਾ ਖੜਾ ਹੋ ਗਿਆ ਹੈਗਾ ਆਮ ਆਦੀ ਪਾਰਟੀ ਸਰਕਾਰ ਦੇ ਨੇ ਜੋ ਸਸਾਵਾਂ ਨੂੰ ਖਤਰਾ ਖੜਾ ਹੋਇਆ ਹੈਗਾ ਉਸੇ ਤੁਸੀਂ ਖਿਲਾਫ ਸਾਡਾ ਸਾਥ ਦੇਵੋਗੇ ਔਰ ਮਹਿਤਾ ਸਾਹਿਬ ਮੇਰੇ ਨਾਲ ਬੈਠੇ ਨੇ ਜਿਹੜੇ ਗਰੇਵਾਲ ਸਾਹਿਬ ਨੇ ਮਹਿ ਗਰੇਵਾਲ ਜੀ ਉਹ ਵੀ ਮੇਰੇ ਨਾਲ ਬੈਠੇ ਨੇ ਹੋਰ ਸ਼ਹਿਦਦੀ ਤੇ ਆਪਣੀ ਵਿਧਿਆਤੀ ਖੇਤਰੀ ਸੁਚੇਤੀ ਕਾਂਗਰਸ ਲੀਡਰਸ਼ਿਪ ਅਜੇ ਇਸ ਕਾਸੇ ਆਪਣੇ ਇਤਰਾਜ਼ ਪ੍ਰਗਟ ਕਰਨ ਵਾਸਤੇ ਆਪਣਾ ਵਿਰੋਧ ਪ੍ਰਗਟ ਕਰਨ ਵਾਸਤੇ ਕੱਤੇ ਹੋਏ ਹੈ ਇਸ ਦੇ ਨਾਲ ਜਿੱਤੇ ਪੰਜਾਬ ਵਿੱਚ ਭਾਤਵਾਦੀ ਸਰਕਾਰ ਇੱਕ ਆਪਸੀ ਖਿੱਚੋਤਾਣ ਦਾ ਸ਼ਿਕਾਰ ਹੈ ਆਪਸੀ ਡੁਟਬੰਦੀ ਦਾ ਸ਼ਿਕਾਰ ਹੈ ਅਲੱਗ-ਅਲੱਗ ਧੜੇ ਨੇ ਉਹ ਲੜਾਈ ਚੱਲ ਰਹੀ ਹੈਗੀ ਦੂਜੀ ਪਾਈ ਤਰੀਖ ਤੋਂ ਸ਼ੁਰੂ ਕੀਤਾ ਸੀਗਾ ਔਰ ਸਥਾਈ ਤੋਂ ਲੈ ਕੇ ਤਿੰਨ ਤਰੀਕ ਤੱਕ ਇਹ ਸਾਰੇ ਪ੍ਰੋਸੈਸ ਦੇ ਵਿੱਚ ਪਹਿਲਾ ਕਾਰ ਰੈਜ਼ਰਵੇਸ਼ਨ ਜਿਹੜੇ ਪੰਚਾਇਤਾਂ ਦੇ ਰਿਜ਼ਰਵੇਸ਼ਨ ਕੀਤੇ ਆ ਗੀਆਂ ਜਿਹੜੇ ਜਨਰਲ ਕੀਤੇ ਗਏ ਜਿਹੜੀਆਂ ਵੂਮਨ ਕੀਤੀਆਂ ਗਈਆਂ ਜਿਹੜੀ ਐਸਸੀ ਵੂਮਨ ਕੀਤੀਆਂ ਗਈਆਂ ਉਹ ਟੋਟਲ ਜਿਹੜਾ ਕਾਨੂੰਨ ਹੈ ਜਿਹੜੇ ਪਿਛਲੇ 35 ਸਾਲ ਰਿਜ਼ਰਵੇਸ਼ਨ ਸੀ ਉਹਨਾਂ ਨੂੰ ਵੀ ਰਿਜ਼ਰਵੇਸ਼ਨ ਕਾਪੀ ਜੇ ਜਗ੍ਹਾ ਤੇ ਇੱਕ ਐਸੀ ਵੋਟ ਹੈ ਉਹ ਪਿੰਡੀ ਰਿਜ਼ਰਵ ਹਰ ਰਿਜ਼ੋਲਵ ਕਰਤਾ ਜਿਹੜਾ ਕਿ ਹੋ ਨਹੀਂ ਸਕਦਾ ਕਾਨੂੰਨੀ ਤੌਰ ਤੇ ਔਰ ਉਹਨਾਂ ਨੇ ਗੁੱਪ ਕੀਤਾ ਹੈ ਔਰ ਦੋਹਾਂ ਨੂੰ ਖਬਰ ਮਿਲੀ ਹੈ ਕਿ ਸਾਰੀ ਜਗ੍ਹਾ ਤੇ ਪੋਲੀਟিক্যাল ਪ੍ਰੈਸ਼ਰ ਪੱਲੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਤਹਨੇ ਉਹਨਾਂ ਨੇ ਅਗੇ ਕੀ ਕੀਤਾ ਕਿਵੇਂ ਕੀਤਾ ਚੇਂਜਸ ਵੀ ਹੋ ਗਿਆ ਉਹ ਕੋਈ ਚੀਜ਼ਾਂ ਐਸੀਆਂ ਹੁੰਦੀਆਂ ਜਿਹਦੇ ਕਰਕੇ ਲੋਕਾਂ ਨੇ ਆਪਣੇ ਚੇਂਜ ਵੀ ਕਰਾ ਲਏ ਪੋਲਿਟিক্যাল ਪ੍ਰੈਸ਼ਰ ਦੇ ਨਾਲ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਦੱਸਿਆ ਗਿਆ ਕਿਹੜਾ ਪੰਡ ਰਿਜ਼ਰਵ ਹੈ ਕਿਹੜਾ ਓਪਨ ਹੈ ਅਸੀਂ ਕਾਗਜ਼ ਕਿੱਥੋਂ ਭਰਨੇ ਸੀ ਜਦੋਂ ਇਹ ਚੀਜ਼ਾਂ ਆਈਆਂ ਉਹ 4 ਦਿਨ ਸਾਨੂੰ ਨਾ ਚੁੱਲਾ ਬੈਕਤੀ ਰਸੀ ਨਾ ਸਾਨੂੰ ਕੋਈ ਆਪਣਾ ਐਨਓਸੀ ਕੋਈ ਚੀਜ਼ ਸਾਨੂੰ ਸੈਕਟਰੀਆਂ ਨੇ ਬੀਡੀਓ ਆਫਿਸਸ ਨੇ ਪ੍ਰੋਵਾਈਡ ਨਹੀਂ ਕੀਤੀ ਹੈ ਅਧੀਏ ਸਾਰਿਆਂ ਉਥੇ ਬੈਠੇ ਹੋਏ ਉਹਨਾਂ ਨੂੰ ਕਹਿੰਦੇ ਰਹੀਆਂ ਚਾਰ ਦਿਨਾਂ ਵਿੱਚ ਅਸੀਂ ਪ੍ਰਕਿਊਰ ਕਰਨ ਦੇ ਵਿੱਚ ਜਦੋਂ ਜਲਾਲਪੁਰ ਤੋਂ ਪ੍ਰਤਾਪ ਸਿੰਘ ਬਾਜਵਾਲੇ ਚੰਕ ਕਮਿਸ਼ਨਰ ਤੋਂ ਮਿਲ ਕੇ ਆਏ ਨੇ ਕੋਰੇ ਜੀ ਅਫੀਡੇਵਿਟ ਕਾਚ ਕਾਮਯਾਬ ਹੋਏ ਅਸੀਂ ਬੈਂਕਾਂ 'ਚ ਚੋਲਾ ਟੈਕਸ ਦੇ ਪੈਸੇ ਜਮ੍ਹਾਂ ਕਰਾਣ ਦੇ ਕਾਮਯਾਬ ਹੋਏ ਔਰ ਜਦੋਂ ਕੱਲ੍ਹ ਦੇ ਅਸੀਂ ਕਾਗਜ਼ ਪਰੇ ਉਹ ਤੋਂ ਪਹਿਲਾਂ ਸਾਡੇ ਹਲਕੇ ਦੇ ਵਿੱਚ ਤਕਰੀਬਨ 5% ਕਾਗਜ਼ ਨਹੀਂ ਸੀ ਪੜੇ ਗਏ 95% ਕਾਗਜ਼ ਕੱਲ ਬਲੋਕਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਸਾਡੇ ਜਿਹੜੇ ਚਾਹਵਾਨ ਸੀ ਇਲੈਕਸ਼ਨ ਲੜਨਦੇ ਉਹ ਲੈ ਕੇ ਗਏ ਸਾਡੀਆਂ ਜਿਵੇਂ ਗਾਂਧੀ ਜੀ ਨੇ ਦੱਸਿਆ ਸਾਡੇ ਮੈਂਬਰ ਪਾਰਲੀਮੈਂਟ ਨੇ ਕਿ ਕਿਸ ਤਰ੍ਹਾਂ ਫਾਇਲਾ ਸਨੌਰ ਬਲੋਕ ਵਿੱਚ 25 ਬੰਦੇ ਤੇ ਅਸਲੇ ਦੇ ਨਾਲ ਬਿਠਾਏ ਗਏ ਅਨਆਥਰਾਈਜ਼ ਪੀਪਲ ਔਰ ਕਿਵੇਂ ਉਹਨਾਂ ਨੇ ਸਾਡੇ ਬੰਦਿਆਂ ਤੋਂ ਪਹਿਲਾਂ ਖੋਈਆਂ ਔਰ ਪੁਲਿਸ ਤੇ ਡੀਐਸਪੀ ਤੇ ਐਸਐਚਓ ਦੀ ਹਾਜ਼ਰੀ ਦੇ ਵਿੱਚ ਇਹ ਚੀਜ਼ਾਂ ਹੋਈਆਂ ਅਸੀਂ ਕੰਪਲੇਂਟਸ ਵੀ ਅੱਜ ਤੱਕ ਨਹੀਂ ਕੀਤੀਆਂ ਕੋਈ ਅਬਜ਼ਰਵਰ ਇਲੈਕਸ਼ਨ ਕਮਿਸ਼ਨ ਦਾ ਇੱਥੇ ਨਹੀਂ ਆਇਆ ਕੋਈ ਸਾਡਾ ਏਸੀ ਡਿਵੈਲਪਮੈਂਟ ਨਹੀਂ ਇੱਥੇ ਆਏ ਜਿਹੜੇ ਆ ਰਹੇ ਨੇ ਇਹ ਜਿਹੜੇ ਵੀ ਇਲੈਕਸ਼ਨ ਕਰਾ ਰਹੇ ਡੀਸੀ ਸਾਹਿਬ ਨੇ ਨੰਬਰ ਸਾਡੇ ਫੋਨ ਨਹੀਂ ਚੱਕੇ ਇਹ ਸਾਰੀ ਪ੍ਰਕਿਰਿਆ ਕੱਲ ਹੋਈ ਹੈ ਔਰ ਬਹੁਤ ਬੰਦੇ ਕਾਗਜ਼ ਭਰਨ ਤੇ ਰਹੇਗੇ ਨੇ ਔਰ ਅੱਜ ਉਹਨਾਂ ਨੇ ਇਤਰਾਜ਼ ਲਾ ਕੇ ਉਹ ਦੁਆਰਾ ਸਾਡੇ ਕਾਗਜ਼ ਰਿਜੈਕਟ ਕਰਾਣ ਚੱਲੇ ਹੋਏ ਨੇ ਇਸੇ ਤਰ੍ਹਾਂ ਸਮਾਣਾ ਵਿੱਚ ਅੱਜ ਸਮਾਣਾ ਪ੍ਰਾਜ ਜਿਹੜਾ ਪਟਿਆਲਾ ਬਲੌਕ ਹੈ ਇੱਥੇ ਅਨੋਥਰੇ ਹੀ ਬੰਦੇ ਅਸੀਂ ਭਾਈ ਨਾਮ ਵੀ ਦੱਸ ਸਕਦੇ ਹਾਂ ਬਲਕੌਰ ਸਿੰਘ ਇੱਕ ਬੈਠਾ ਥੇ ਆਪਣਾ ਜਿ ਗੱਜੂ ਆਪਣੇ ਗੱਜੂ ਮਾਜਰੇ ਦੇ ਸਮਾਣਾ ਦੇ ਵਿੱਚ ਇੱਕ ਟੋਣਾ ਬੈਠਾ ਉਹ ਬੜਾ ਕਰਕਟਰ ਵਾਲਾ ਬੰਦਾ ਨਹੀਂ ਉਹ ਤੇ ਇਹ ਪੜ੍ਹਦੇ ਨੇ ਅਨੋਥਰੇ ਹੀ ਬੰਦੇ ਦੇ ਬਦਮਾਸ਼ ਬੰਦੇ ਇਹਨਾਂ ਨੇ ਬਲਾਕਾਂ 'ਚ ਸਮਾਨ ਹੈ ਤੇ ਕਨੌਰ ਤੇ ਤਨੌਰ 'ਚ ਵਟਾਰ ਕੇ ਉਹ ਜਿਹੜੇ ਬੰਦੇ ਜਾਣਦੇ ਨੇ ਉਹਨਾਂ ਨੂੰ ਇਹ ਆਰਓ ਫਾਰੇ ਉਹਨਾਂ ਦੇ ਕਹਤੇ ਆਪਣੇ ਪੋਲੀਟਿਕਲ ਪ੍ਰੈਸ਼ਰ ਥਲੇ ਕੰਮ ਕਰ ਰਹੇ ਨੇ ਐਡਮਿਨਿਸਟ੍ਰੇਸ਼ਨ ਕਿਸੇ ਨੂੰ ਵੱਡੀ ਉਤਲੀ ਐਡਮਿਨਿਸਟ੍ਰੇਸ਼ਨ ਛੋਡੀ ਨੂੰ ਤਿਆਰ ਨਹੀਂ ਸਾਨੂੰ ਖਾਸ ਹੈ ਕਿ ਸਕੂਟਲੀ ਵਾਲੇ ਦਿਨ 7 ਤਰੀਕ ਨੂੰ ਔਰ ਫਿਰ ਪੋਲਿੰਗ ਵਾਲੇ ਦਿਨ ਇਹ ਝਗੜੇ ਹੋਣਗੇ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਊਗੀ ਇਹਦੇ ਲਈ ਅਸੀਂ ਐਸਐਸਪੀ ਔਰ ਡੀਸੀ ਨੂੰ ਰਿਕੁਐਸਟ ਕਰਦੇ ਹਾਂ ਕਿ ਜੋ ਕੱਲ ਹੋਇਆ ਇਹ ਅਗਰ ਰੈਪਿਟੇਸ਼ਨ ਹੋਏਗਾ ਤੇ ਬੰਦਾ ਨੁਕਸਾਨ ਬੰਦਿਆਂ ਦਾ ਵੀ ਹੋ ਸਕਦਾ ਪਿੰਡਾਂ ਦੇ ਵਿੱਚ ਇਹਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਇਹ ਚੀਜ਼ਾਂ ਨਾ ਹੋਣ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਔਰ ਲੋਕਾਂ ਨੂੰ ਆਪਣਾ ਨਮਾਇੰਦਾ ਚੁਣਨ ਦਾ ਅਧਿਕਾਰ ਮਿਲੇ ਇਹ ਪੰਜਾਬ ਦੇ ਗੁੰਡੇ ਪਟਿਆਲੇ ਦੇ ਗੁੰਡੇ ਜਿਹੜੇ ਸਾਰੇ ਨਿਛੇ ਦਾ ਕੰਮ ਕਰਦੇ ਨੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਲ ਸਾਲ ਤੋਂ ਥਾਣੇ ਤੇ ਘੌੜੇ ਨੇ ਜਿਨ੍ਹਾਂ ਦੇ ਪਰਚੇ ਦਰਦ ਨੇ ਉਹ ਬੰਦੇ ਅੱਜ ਆਪਣੀਆਂ ਰੋਲਵਰਾਂ ਪਾ ਕੇ ਜਦੋਂ ਕਾਂਗ ਭਰੇ ਜਾਣੀ ਸਾਡੇ ਅੰਦਰ ਸਵੇਰੇ 8 ਵਜੇ ਜਾ ਕੇ ਬਹਿ ਗਏ ਇਸੇ ਕਾਂਗਰਸੀ ਦੀ ਭੈਲਨੀ ਅੰਦਰ ਜਮਾ ਹੁਣ ਦੇਖੀ ਜੇ ਸੀ ਕੱਲ ਪ੍ਰੈਸ਼ਰ ਕੁਰਝੂ ਪਾ ਕੇ ਰੋਪਾ ਕੇ ਫੈਲਾ ਕਰਾਈਆਂ ਤਾਂ ਉਹਨਾਂ ਨੇ ਸਾਰੀਆਂ ਪਹਿਲਾਂ ਸਾਡੀਆਂ ਰਾਤ ਨੂੰ ਆਪਣੇ ਘਰਾਂ ਚ ਲੈ ਕੇ ਗਾ ਕੇ ਅੱਜ ਸਾਨੂੰ ਕਿਹਾ ਗਿਆ ਸੀ ਵੀ ਇਤਰਾਜ ਕੱਲੋਂ ਲੱਗਣਗੇ ਪਰ ਅੱਜ ਹੀ ਉਹਨਾਂ ਨੇ ਸਾਰੇ ਕੰਮ ਜੀ ਕੰਮ ਸ਼ੁਰੂ ਕਰਕੇ ਅੱਜ ਵੀ ਸਾਰਾ ਦਿਨ ਮੈਂ ਹੁਣ ਦੇ ਕਿਨੌਰ ਤੋਂ ਆਇਆ ਸੰਭਵ ਲੱਗਦਾ ਉਹਨਾਂ ਦੇ ਜਿਹੜੇ ਬੁੰਡੇ ਨੇ ਖਾਣੇ ਦੇ ਕੋਡੇ ਨੇ ਉਹ ਸਾਰੇ ਆਪਣੀਆਂ ਟੀਮਾਂ ਲੈ ਕੇ ਅੰਦਰ ਬੈਠੇ ਨੇ ਕਿਸੇ ਬੰਦੇ ਨੂੰ ਸਾਡੇ ਨੂੰ ਤਰਾਜ ਜਾਣ ਜਾਣ ਵਾਸਤੇ ਅੰਦਰ ਗੇਟ ਦੇ ਅੰਦਰ ਬੜੇ ਹੀ ਦੇ ਦਿੱਤਾ ਜਾ ਰਿਹਾ ਪੰਜਾਬ ਪੁਲਿਸ ਕੜੀ ਇੰਸਪੈਕਟਰ ਲਾਏ ਨੇ ਮੈਂ ਹੁਣ ਸੰਭੂ ਬਲੌਗ ਤੇ ਆਇਆ ਉੱਤੇ ਇੱਕ ਹਰ ਕੋਈ ਇੰਸਪੈਕਟਰ ਕਹਿੰਦਾ ਸੰਭੂ ਦਾ ਸੰਭੂ ਠਾਣੇ ਦਾ ਕਿਸੇ ਬੰਦੇ ਨੂੰ ਵੀ ਕਾਗਜ਼ ਹੁੰਦ ਨਹੀਂ ਜਾਣਦੇ ਰਿਹਾ ਜੇ ਕੋਈ ਮਰਚਿ ਲੈ ਨਹੀਂ ਗਿਆ ਉਹਨਾਂ ਨੂੰ ਫੜ ਕੇ ਉੱਤੇ ਬਿਠਾਈ ਦੇ ਰਿਹਾ ਉਹਨਾਂ ਦੇ ਪ੍ਰੈਸ਼ਰ ਪਾਏ ਜਾ ਰਿਹਾ ਜਿਵੇਂ ਤੁਸੀਂ ਆਪਣੇ ਕਾਗਜ਼ ਵਾਪਸ ਲਾਓ ਮੈਂ ਪਹਿਲੀ ਵਾਰੀ ਦੇਖਿਆ ਵੀ ਇੰਨੇ 70 ਸਾਲਾਂ ਦੇ ਵਿੱਚ ਜਿਹੜਾ ਇੱਕ ਸਾਡਾ ਰੇਡ ਦੀ ਹੰਟੀ ਕਹਿੰਦੇ ਨੇ ਪਿੰਡਾਂ ਦੀ ਪੰਚਾਇਤੀ ਰਾਤ ਪੰਚਾਇਤੀ ਹਾਂ ਜਿਹੜਾ ਪਿੰਡਾਂ ਦੀ ਜ਼ਮੀਨ ਦੀ ਦੁਕਾਨ ਦਾ ਲੋਕਾਂ ਦੀ ਜ਼ਮੀਨ ਨੂੰ ਅੱਜ ਉਹਦਾ ਗਾਲਾ ਘੋਟ ਕੋਟਿਆ ਜਾ ਰਿਹਾ ਤੇ ਕਿਸੇ ਨੂੰ ਵੀ ਅੱਜ ਖੜਨ ਦਾ ਕੋਈ ਅਧਿਕਾਰ ਨਹੀਂ ਕਿਸੇ ਨੂੰ ਪੰਜਾਬ ਦੇ ਮੰਬਰ ਦਾ ਕੋਈ ਮੈਂਬਰ ਖੜਨ ਦਾ ਕੋਈ ਅਧਿਕਾਰ ਨਹੀਂ ਜਿੰਗਸਨ ਗੱਲ ਵੀ ਕਰਦੇ ਆਂ ਡੀਸੀ ਸਾਹਿਬ ਸਾਡੇ ਇੰਤਜ਼ਾਰ ਤੋਂ ਨਹੀਂ ਲੈਕਸ਼ਡ ਮਿਸਰੋ ਜੀ ਤਰਿਗੜ ਮਿਲੇ ਸੀ ਉਹ ਕਹਿੰਦੇ ਤੁਹਾਡਾ ਸਾਰਾ ਡੀਸੀ ਸਾਹਿਬ ਕੋਲ ਕੰਟਰੋਲ ਰੋਗਾ ਪਰ ਅਸੀਂ ਆਪਣੇ ਐਮਪੀ ਸਾਹਿਬ ਨੂੰ ਡਾਕਟਰ ਸਾਹਿਬ ਨੂੰ ਲੈ ਕੇ ਗਏ ਸਾਨੂੰ ਕੋਈ ਸਾਾਨੂੰ ਮਿਲਿਆ ਨਹੀਂ ਕੋਈ ਸਾਡੇ ਕੋਲ ਹੀ ਟੁਕੜਾ ਅੱਜ ਵੀ ਮੈਂ ਕਹਿੰਦਾ ਮੈਂ ਹੁਣ ਵੀ ਮੈਸੇਜ ਦੇ ਨਾਲ ਗੱਲ ਕਰੀ ਵੇ ਦੇ ਕੋਈ ਤੁਹਾਡੇ ਜਿਹੜੇ ਇਨਸਪੈਕਟਰੇ ਸਾਡੇ ਜਿਹੜੇ ਬੰਦੇ ਰਾਤ ਲਾਂਡਾਂ ਜਾਂਦੇ ਨੇ ਅੰਦਰ ਉਹਨਾਂ ਨੂੰ ਫੜ ਕੇ ਸਾਡੇ ਮਰੀਕ ਸਿੰਘ ਕੈਰਪਲ ਤੋਂ ਸਾਫ ਦਾ ਸਰਮੈਂਚ ਉਹਦੇ ਭਰਾ ਨੂੰ ਬਿਠਾ ਲਿਆ ਉਹਨੂੰ ਵੀ ਬਿਠਾ ਲਿਆ ਕਿਸੇ ਨੂੰ ਬਾਹਰ ਹੀ ਨਾੰਦੇ ਰੇ ਮੈਂ ਹੁਣ ਉੱਥੇ ਤਾਂ ਹੀ ਨਾ ਲੇਟ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਇੰਨਾਂ ਦੇ ਠੱਗਾ ਅੱਜ ਤੱਕ ਨਾ ਕਿਸੇ ਨੇ ਕਰਿਆ ਤੇ ਨਾ ਕਿਤੇ ਹੋਊਗਾ ਤੇ ਲੱਗਦਾ ਕਿ ਅਫਸਰ ਸਾਹ ਦੇ ਸੱਤੇ ਬੜਾ ਫੜ ਰਿਹਾ ਇਹਨਾਂ ਦੇ ਜਿਹੜੇ ਜਿਹੜੇ ਬੰਦੇ ਅੱਜ ਪੋੜੇ ਹੋਠਾ ਨੇ ਉੱਥੇ ਇਨਸਪੈਕਟਰੇ ਖੜੇ ਨੇ ਠਾਣੇ ਦੇ ਪੋੜੇ ਨੇ ਉਹਨਾਂ ਨੂੰ ਕਿੰਨੇ ਰੈਸਟ ਕਰਿਆ ਰਿਹਾ ਐਮਐਲਏ ਇਹਨਾਂ ਦੇ ਚਕਾਇਿਆਂ ਦੇ ਵੀ ਜਿਹੜੇ ਸਫਲ ਸਰਪੰਚ ਤੇ ਸਰਪੰਚਾਂ ਨਾਲ ਦੀਆਂ ਪਰੇਤ ਹੋ ਸਕਦੇ ਕੋ ਲੋਕਾਂ ਦੀ ਸਰਵਸੰਮਤੀ ਦਾ ਜੁਨਾ ਗੱਲਬਾਤ ਕਰਾਂ ਇੱਦਾਂ ਦਾ ਮਿਸਲ ਕੋਈ ਸਰਵਿਸ ਨੂੰ ਨਹੀਂ ਆੜੀ ਜਿਹੜਾ ਵੱਧ ਪੈਸੇ ਦੇਣ ਦਾ ਕਿ ਉਹ ਕਿਸੇ ਪਾਰਟੀ ਦਾ ਬੰਦਾ ਇਹਨਾਂ ਦੇ ਹਲਕਰ ਜਾਂਦਿਆਂ ਨੂੰ ਉਦੋਂ ਹੀ ਸਰਵਸੰਮਤੀਆਂ ਹੋ ਰਹੀਆਂ ਕੋਈ ਕੋਈ ਖੇਤਰੀ ਰੱਖਿਆ ਕੋਈ ਨਹੀਂ ਚੰਗੇ ਇਨਸਾਨ ਦੀ ਕਦਨ ਨਹੀਂ ਕਰਦੇ ਜਿਹੜਾ ਵੱਧ ਪੈਸੇ ਦੇਣ ਦਾ ਉਸ ਨੇ ਸਰਵਨਮਤੀ ਹੋ ਰਹੀ ਹੈ ਕੋਈ ਕਿਸੇ ਦਾ ਜਿਹੜਾ ਕਹਿ ਸਕਦੇ ਨੂੰ ਜਿਹੜੇ ਚੰਗੇ ਬੰਦੇ ਆ ਉਹ ਤਾਂ ਸਭ ਇਹਨਾਂ ਦੇ ਪਿੱਛੇ ਕਰਦੇ ਪੁਲਿਸ ਸਰਵਿਸ ਹੁੰਦੀ ਨਹੀਂ ਉਹ ਇੱਕ ਮੈਂ ਗੱਲ ਕਰਦਾ ਸੀ